ਜਿਹਦਾ ਟਾਈਮ ਚੱਕਦੇ ਚੱਲ ਗਏ, 100 ਰੁਪਏ ਲੈ ਲਾ, ਚੱਲ ਗਏ, ਐਂ ਕਰ ਲਾ, ਉਹ ਲੌਂਡਾ ਜਾਂਦਾ, ਉਹ ਜਨਾਨਾ ਜਾਂਦਾ, ਉਹ ਟੈਂਪੂ ਜਾਂਦਾ, ਐਦਾਂ ਦਾ ਲੋਕ ਬੋਲਦੇ ਆ,
ਹੂੰ। ਲੱਗ ਰਿਹਾ ਹੋਣਾ ਕਿ ਇੱਕ ਕੁੜੀ ਖੜੀ ਹੈ, ਪਰ ਮੈਂ ਦੱਸਦਾ ਕਿ ਇਹ ਇੱਕ ਮੁੰਡਾ ਹੈ। ਪਰਿਵਾਰ ਦੀਆਂ ਮਜਬੂਰੀਆਂ ਇਸ ਕਦਰ ਨੇਗੀਆਂ ਕਿ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਕੁੜੀਆਂ ਵਾਲਾ ਗੈਟਅਪ ਕਰਕੇ ਕੰਮ ਕਰਨਾ ਪੈ ਰਿਹਾ।
ਬਹੁਤ ਗਲਤ ਗੱਲਾਂ ਕਰਦੇ ਆ। ਇਹ ਤਾਂ ਜਨਾਨਾ ਗਾ, ਇਹ ਤਾਂ ਕੁੜੀਆਂ ਵਾਲੇ ਕੰਮ ਕਰਦਾ ਗਾ, ਇਹ ਤਾਂ ਗਲਤ ਕੰਮ ਕਰਦਾ, ਇਹ ਤਾਂ ਗਲਤ ਲੱਛਣ ਕਰਦਾ, ਇਹਨੂੰ ਬੰਦੇ ਵਾਲੇ ਕੰਮ ਨਹੀਂ ਆਉਂਦਾ।
ਹੂੰ। ਹੂੰ।
ਜਿਵੇਂ ਕਿਤੇ ਜਾਣਾ, ਚੋਰੋਂ ਜਾਣਾ, ਕਿਸੇ ਗਵਾਂਢੀਆਂ ਦੇ ਘਰੇ ਕਿੱਟ ਰੱਖਣੀ, ਉਹਨਾਂ ਦੇ ਘਰੇ ਸੂਟ ਰੱਖਣੇ ਵੀ ਸਾਡੇ ਘਰੇ ਨਾ ਪਤਾ ਲੱਗ ਜਾਏ।
ਹੂੰ। ਹੂੰ।
ਇੱਕ ਟਾਈਮ ਆਈ ਸੀ ਵੀ ਸਾਡੇ ਘਰੇ ਜਾਂ ਤਾਂ ਮੈਨੂੰ ਮਾਰ ਦੇਣਗੇ ਜਾਂ ਸਾਡੇ ਘਰੇ ਕੋਈ ਹੋਰ ਮਰ ਜੂ।
ਹੂੰ।
ਵੱਡਾ ਟੁੱਕੀ ਦਾ ਕੰਮ ਹੋ ਗਿਆ।
ਕਿਉਂ ਮੈਨੂੰ ਰੱਬ ਨੇ ਇਦਾਂ ਦਾ ਰੂਪ ਦਿੱਤਾ ਕਿ ਮੇਰੇ ਨਾਲ ਇੰਨਾ ਗਲਤ ਹੁੰਦਾ?
ਸੋਚਿਆ ਸੀ ਜੀ ਪਹਿਲਾਂ, ਅੱਜ ਤੋਂ 1.5 ਸਾਲ ਪਿੱਛੇ ਸੋਚਿਆ ਸੀ ਵੀ ਚਲੋ ਛੱਡ ਪਰੇ, ਵੀ ਆਪਾਂ ਨਹੀਂ ਇਹ ਕੰਮ ਕਰਨਾ। ਜਮਾਂ ਬਚਪਨ ਤੋਂ ਹੀ ਸ਼ੌਂਕ ਸੀਗਾ, ਮੈਂ ਚੁੰਨੀ ਲੈ ਕੇ ਨੱਚਣਾ, ਘਰੇ ਕੰਮ ਕਰਨਾ, ਛੋਟੇ ਹੁੰਦੇ ਨੇ।
ਤੁਹਾਨੂੰ ਲੱਗ ਰਿਹਾ ਹੋਣਾ ਕਿ ਇੱਕ ਕੁੜੀ ਖੜੀ ਹੈ, ਪਰ ਮੈਂ ਦੱਸਦਾ ਕਿ ਇਹ ਇੱਕ ਮੁੰਡਾ ਹੈ ਜੋ ਕਿ ਜਿਸ ਦਾ ਨਾਮ ਹੈ sonu jhumba, ਜਿਸ ਨੂੰ ਕਿ ਆਪਣੇ ਪਰਿਵਾਰ ਦੀਆਂ ਮਜਬੂਰੀਆਂ ਇਸ ਕਦਰ ਨੇਗੀਆਂ ਕਿ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਕੁੜੀਆਂ ਵਾਲਾ ਗੈਟਅਪ ਕਰਕੇ ਜਿਹੜਾ ਸ਼ਾਰਟ ਫਿਲਮਾਂ ਦੇ ਵਿੱਚ ਕੰਮ ਕਰਨਾ ਪੈ ਰਿਹਾ ਤੇ ਨਾਲ ਨਾਲ ਜਿਹੜਾ ਪਰਿਵਾਰ ਦਾ ਗੁਜ਼ਾਰਾ ਕਰਨ ਲਈ ਟੇਲਰ ਦਾ ਕੰਮ ਵੀ ਕਰਨਾ ਪੈਂਦਾ। sonu jhumba ਸਾਡੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੈਂ ਦੱਸਦਾ ਕਿ ਖਾਸ ਤੌਰ ਤੇ ਇਹ producer dxx ਦੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਤੇ ਛਿੰਦੀ ਦਾ ਰੋਲ ਇਹਨਾਂ ਦਾ ਹੁੰਦਾ ਹੈਗਾ, ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਤੁਸੀਂ ਸਾਡੇ ਗਰੀਬਾਂ ਕੋਲੇ ਆਏ ਆ ਹਨਾ ਇੰਟਰਵਿਊ ਲੈਣ ਵਾਸਤੇ।
ਜੀ, ਹੋਰ ਠੀਕ ਹੋ?
ਹਾਂਜੀ, ਹੋਰ ਜੀ ਤੁਹਾਡਾ ਘਰ ਪਰਿਵਾਰ ਠੀਕ ਹੈ ਸਾਰੇ?
ਹਾਂਜੀ। ਤੇ ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਕੁੜੀਆਂ ਵਾਲਾ ਗੈਟਅਪ ਪਾਉਣ ਦਾ ਕੀ ਕਾਰਨ ਹੈ?
ਕੁੜੀਆਂ ਵਾਲਾ ਗੈਟਅਪ ਜੀ ਪਾਉਣ ਦਾ ਕਾਰਨ ਇਹੀ ਆ, ਕੁਛ ਤਾਂ ਮੇਰਾ ਖੁਦ ਦਾ ਸ਼ੌਂਕ ਆ, ਕੁਛ ਮੇਰਾ ਕਰੈਕਟਰ ਆ, ਵੀ ਜਿਹੜੀਆਂ ਸ਼ਾਰਟ ਮੂਵੀਆਂ ਦੇ ਵਿੱਚ ਕੰਮ ਕੀਤਾ, ਲੋਕਾਂ ਨਾਲ ਮੇਰੀ ਪਹਿਚਾਣ ਬਣੀ, ਲੋਕਾਂ ਨੇ ਪਿਆਰ ਦਿੱਤਾ।
ਹੂੰ। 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 ਜੀ।
ਮੇਰੀ ਇਹੀ ਲੁੱਕ ਆ ਲੇਡੀਜ਼ ਗੈਟਅਪ ਦੇ ਵਿੱਚ, ਜਿਹੜੇ ਲੋਕ ਮੈਨੂੰ ਪਹਿਚਾਣਦੇ ਆ ਸ਼ਿੰਦੀ ਦੇ ਗੈਟਅਪ ਦੇ ਵਿੱਚ, ਸ਼ਿੰਦੀ ਕਹਿੰਦੇ ਆ।
ਅੱਛਾ ਜੀ। ਅੱਛਾ ਜੀ। ਹੂੰ।
ਹਾਂਜੀ
ਤੇ ਫਿਰ ਜਦੋਂ ਤੁਸੀਂ ਕੁੜੀਆਂ ਵਾਲੇ ਸੂਟ ਪਾਉਂਦੇ ਹੋ, ਤੁਹਾਨੂੰ ਚੰਗਾ ਲੱਗਦਾ?
ਹਾਂਜੀ, ਚੰਗਾ, ਬਹੁਤ ਚੰਗਾ, ਆਪਣੇ ਆਪ ਨੂੰ ਚੰਗਾ ਲੱਗਦਾ।
ਹੂੰ।
ਹੁਣ ਜਿਹੜੀ ਜਨਤਾ ਗੀ, ਲੋਕ ਆ, ਉਹਨਾਂ ਨੂੰ ਨਹੀਂ ਚੰਗਾ ਲੱਗਦਾ, ਉਹਨਾਂ ਨੇ ਤਾਂ ਸਿਰਫ ਗਲਤ ਹੀ ਬੋਲਣਾ।
ਹੂੰ। ਅੱਛਾ, ਕੀ ਗਲਤ ਬੋਲਦੇ ਆ?
ਹਾਂਜੀ, ਗਲਤ ਉਹਨਾਂ ਨੇ ਤਾਂ ਆਪਦੇ ਜਿਹੜੇ ਆਪਦੇ ਜਵਾਨ ਆ ਉਹਦੇ 'ਚੋਂ ਇਹੀ ਬੋਲਣਾ ਗਾ, ਇਹ ਤਾਂ ਜਨਾਨਾ ਗਾ, ਇਹ ਤਾਂ ਕੁੜੀਆਂ ਵਾਲੇ ਕੰਮ ਕਰਦਾ ਗਾ, ਇਹ ਤਾਂ ਗਲਤ ਕੰਮ ਕਰਦਾ, ਇਹ ਤਾਂ ਗਲਤ ਲੱਛਣ ਕਰਦਾ, ਇਹਨੂੰ ਬੰਦੇ ਵਾਲੇ ਕੰਮ ਨਹੀਂ ਆਉਂਦਾ।
ਹੂੰ। ਅੱਛਾ।
ਤੇ ਵੀ ਬਸ ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰਦੇ, ਵੀ ਲੋਕ ਦੁਨੀਆ ਤਾਂ ਬਹੁਤ ਕੁਛ ਬੋਲਦੀ ਆ ਤੇ ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ।
ਹੂੰ। ਹੂੰ। ਅੱਛਾ, ਤੇ ਫਿਰ ਤੁਹਾਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਵੀ ਮੈਂ ਕੁੜੀਆਂ ਵਾਲੇ ਕੱਪੜੇ ਪਾਵਾਂ?
ਹਾਂਜੀ ਹਾਂਜੀ, ਮੈਨੂੰ ਜਮਾਂ ਬਚਪਨ ਤੋਂ ਹੀ ਸ਼ੌਂਕ ਸੀਗਾ ਵੀ ਜਦੋਂ ਮੈਂ ਛੋਟਾ ਜਿਹਾ ਸੀ ਨਾ, ਮੇਰੀ ਵੱਡੀ ਭੈਣ ਸੀਗੀ ਤੇ ਉਹਦੀ ਹੁਣ ਮੈਰਿਜ ਮਾਨਸਾ ਹੋਈ ਆ, ਤੇ ਉਹ ਮੈਨੂੰ ਬਹੁਤ ਪਿਆਰ ਕਰਦੀ ਸੀ, ਅਸੀਂ ਇਕੱਠੇ ਸਕੂਲ ਜਾਂਦੇ ਸੀਗੇ।
ਹੂੰ। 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 ਅੱਛਾ।
ਤੇ ਉਹਨਾਂ ਨਾਲ ਹੀ ਕੁੜੀਆਂ ਦੇ ਵਿੱਚ ਮੈਂ ਕੁੜੀਆਂ ਦੀ ਕਲਾਸ 'ਚ ਰਹਿਣਾ, ਕੁੜੀਆਂ ਨਾਲ ਡੀਟੇ ਖੇਡਣੇ।
ਅੱਛਾ। ਅੱਛਾ।
ਉਹ ਘਰੇ ਆ ਕੇ ਮੇਰੀ ਮੰਮੀ ਨੂੰ ਦੱਸਦੀ ਵੀ ਇਹ ਆਪਦੀ ਕਲਾਸ 'ਚ ਨਹੀਂ ਬਹਿੰਦਾ, ਵੀ ਮੈਨੂੰ ਕੁੜੀਆਂ ਮਜ਼ਾਕ ਕਰਦੀਆਂ।
ਹੂੰ। ਅੱਛਾ।
ਉਹਦੇ ਨਾਲ ਸਕੂਲ ਜਾਣਾ, ਉਹਦੇ ਨਾਲ ਹੀ ਜਦੋਂ ਸਕੂਲੋਂ ਉਹ ਹਟ ਗਈ ਤੇ ਉਦੋਂ ਹੀ ਮੈਂ ਹਟ ਗਿਆ।
ਹੂੰ। ਅੱਛਾ।
ਹਾਂਜੀ, ਮੈਂ ਚੁੰਨੀ ਲੈ ਕੇ ਨੱਚਣਾ, ਘਰੇ ਕੰਮ ਕਰਨਾ, ਛੋਟੇ ਹੁੰਦੇ ਨੇ ਗੋਹਾ ਪੱਥਣਾ, ਪਾਥੀਆਂ ਪੱਥਣੀਆਂ ਤੇ ਬੌਕਰ ਮਾਰਨੇ, ਬੌਕਰ ਮਾਰਨੀ, ਘਰੇ ਸਫਾਈ ਕਰਨੀ, ਇਹ ਕੰਮ ਮੈਨੂੰ ਚੰਗੇ ਲੱਗਦੇ ਸੀ ਘਰੇ।
ਅੱਛਾ। ਅੱਛਾ, ਮਤਲਬ ਸਾਰਾ ਕੰਮ ਕੁੜੀਆਂ ਵਾਲਾ ਕੰਮ ਕਰਨ ਦਾ ਸ਼ੌਂਕ ਸੀਗਾ।
ਸ਼ੌਂਕ ਸੀਗਾ, ਹਾਂਜੀ। ਆਪਾਂ ਫਿਲਹਾਲ ਹੁਣ ਕਹਿ ਦਈਏ ਹਨਾ, ਹੁਣ ਜੇ ਘਰੇ ਵੀ ਕੋਈ ਢਿੱਲ ਮਿਸ ਹੋ ਜੇ, ਮੇਰੀ ਮੰਮੀ ਤੋਂ ਨਹੀਂ ਹੁੰਦਾ ਜਾਂ ਕੁੜੀਆਂ ਤੋਂ, ਤੇ ਉਹਨਾਂ ਨੂੰ ਮੈਂ ਕਹਿ ਦੇਣਾ ਤੁਸੀਂ ਹਟ ਜਾਓ ਘਰੇ, ਮੈਂ ਸਫਾਈ ਕਰੂੰ।
ਹੂੰ। ਅੱਛਾ।
ਹਜੇ ਵੀ ਨਹੀਂ ਆਪਾਂ ਐਂ ਕਹਿੰਦੇ ਵੀ ਆਪਾਂ ਕੰਮ ਨਹੀਂ ਕਰਦੇ।
ਹੂੰ।
ਹਾਂਜੀ।
ਤੇ ਫਿਰ ਪਰਿਵਾਰ ਵਾਲੇ ਨਹੀਂ ਕਦੇ ਰੋਕਦੇ?
ਪਰਿਵਾਰ ਵਾਲੇ ਜੀ ਪਹਿਲਾਂ ਰੁਕ ਗਏ, ਕਹੀਏ ਪਹਿਲਾਂ ਤਾਂ ਬਹੁਤ ਰੋਕਦੇ ਸੀ, ਪਹਿਲਾਂ ਬਹੁਤ ਜ਼ਿਆਦਾ ਰੋਕਦੇ ਸੀ।
ਹੂੰ।
ਪਹਿਲਾਂ ਤਾਂ ਇੱਕ ਟਾਈਮ ਆਈ ਸੀ ਵੀ ਸਾਡੇ ਘਰੇ ਜਾਂ ਤਾਂ ਮੈਨੂੰ ਮਾਰ ਦੇਣਗੇ ਜਾਂ ਸਾਡੇ ਘਰੇ ਕੋਈ ਹੋਰ ਮਰ ਜੂ, ਵੱਡਾ ਟੁੱਕੀ ਦਾ ਕੰਮ ਹੋ ਗਿਆ ਸੀ।
ਹੂੰ। ਅੱਛਾ।
ਹਾਂਜੀ, ਪਹਿਲਾ ਟਾਈਮ ਪਹਿਲਾਂ ਜਿਹੜੇ ਮੇਰੇ ਕੱਪੜੇ ਸੀਗੇ ਤੇ ਉਹ ਮੇਰੇ ਮਚਾ ਤੇ ਸੀਗੇ ਚੋਰੋਂ ਘਰਦਿਆਂ ਨੇ, ਵੀ ਇਹ ਕੰਮ ਤੇਰੇ ਚੰਗੇ ਨਹੀਂ, ਲੋਕ ਸਾਨੂੰ ਮਜ਼ਾਕ ਕਰਦੇ, ਲੋਕ ਸਾਨੂੰ ਝੇਡਾ ਕਰਦੇ ਆ।
ਹੂੰ। ਅੱਛਾ। ਹੂੰ। ਹੂੰ। ਅੱਛਾ।
ਵੀ ਜਿਵੇਂ ਹੁਣ ਮੇਰਾ ਪਾਪਾ ਅੱਡੇ ਤੇ ਬਹਿ ਗਿਆ ਹਨਾ, ਉੱਥੇ ਬੈਠੇ ਆ, ਅਗਲੇ ਕਹਿ ਦਿੰਦੇ ਆ ਇਹਨੇ ਕੀ ਕਰਨਾ, ਤੁਹਾਡੇ ਜਨਾਨੇ ਜਿਹੇ ਨੇ, ਜਨਾਨੀਆਂ ਵਾਲੇ ਕੰਮ ਕਰਦੇ, ਇਹਨੂੰ ਚੱਜ ਦਾ ਕੰਮ ਸਿਖਾ ਦਿਓ।
ਹੂੰ। ਅੱਛਾ। ਅੱਛਾ।
ਲੋਕ ਤਾਂ ਐ ਨਹੀਂ ਦੇਖਦੇ ਵੀ ਇਹਨਾਂ ਦੇ ਘਰੇ ਕਲੇਸ਼ ਪੈ ਜੂਗਾ, ਆਪਦੀ ਜ਼ੁਬਾਨ ਤੋਂ ਬੋਲ ਕੱਢਤਾ।
ਹੂੰ।
ਫਿਰ ਮੇਰੇ ਪਾਪੇ ਨੇ ਦਾਰੂ ਪੀ ਕੇ ਮੇਰੀ ਮੰਮੀ ਨਾਲ ਲੜਨਾ, ਮੇਰੀ ਮੰਮੀ ਨਾਲ ਲੜਨਾ ਆ ਵਿਚਾਰੀ ਨਾਲ, ਮੇਰੀ ਮੰਮੀ ਤਾਨੇ ਮਿਹਣੇ ਸੁਣੀ ਜਾਂਦੀ, ਮੈਨੂੰ ਨਹੀਂ ਦੱਸਣਾ ਸੀਗਾ।
ਹੂੰ। ਅੱਛਾ। ਹੂੰ। ਹੂੰ।
ਤੇ ਸਾਡੀਆਂ ਕੁੜੀਆਂ ਕੋਲੇ ਗੱਲ ਕਰਨੀ, ਉਹਨਾਂ ਨੇ ਵਿਚਾਰੀਆਂ ਨੇ ਮੈਨੂੰ ਪੜਦੇ ਨਾਲ ਫੋਨ ਲਾਉਣਾ ਗਾ ਵੀ ਸੋਨੂੰ ਤੂੰ ਹਟ ਜਾ, ਵੀ ਪਾਪਾ ਐਂ ਬੋਲਦਾ ਜਾਂ, ਤੇ ਮੇਰੀ ਦਾਦੀ ਵਰਗੇ ਚੰਗਾ ਨਹੀਂ ਸਮਝਦੇ ਸੀ।
ਹੂੰ। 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 ਹੂੰ।
ਹੌਲੀ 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 ਮੈਂ ਤਾਂ ਪਰਮਾਤਮਾ ਮੂਹਰੇ ਸੁੱਖਾ ਸੁੱਖਦਾ ਸੀਗਾ ਵੀ ਪਰਮਾਤਮਾ ਵੀ ਮੈਨੂੰ ਘਰ ਦੇ ਵੀ ਵਧੀਆ ਉਹ ਕਰ ਦਿਆ ਕਰਨ, ਜੇ ਮੈਂ ਕਿਤੇ ਜਾਣਾ, ਚੋਰੋਂ ਜਾਣਾ, ਕਿਸੇ ਗਵਾਂਢੀਆਂ ਦੇ ਘਰੇ ਕਿੱਟ ਰੱਖਣੀ, ਉਹਨਾਂ ਦੇ ਘਰੇ ਸੂਟ ਰੱਖਣੇ, ਵੀ ਸਾਡੇ ਘਰੇ ਨਾ ਪਤਾ ਲੱਗ ਜੇ।
ਹੂੰ। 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 ਅੱਛਾ।
ਹਾਂ, ਤਿਆਰ ਹੋ ਕੇ ਚੋਰੋਂ ਜਾਣਾ। ਚੱਲ ਹੌਲੀ ਹੌਲੀ ਪਰਮਾਤਮਾ ਨੇ ਇੰਨੀ ਕੁ ਤਾਂ ਮਿਹਰ ਕਰਤੀ ਵੀ ਹਾਲੇ ਘਰਦਿਆਂ ਨੇ ਸਪੋਰਟ ਕਰਤਾ, ਵੀ ਘਰਦਿਆਂ ਨੂੰ ਹੁਣ ਯਕੀਨ ਹੋ ਗਿਆ ਵੀ ਸਾਡਾ ਮੁੰਡਾ ਗਲਤ ਨਹੀਂ, ਵੀ ਸਹੀ ਆ, ਵੀ ਲੋਕ ਗਲਤ ਆ।
ਅੱਛਾ। ਹੂੰ। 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 ਹੂੰ।
ਵੀ ਘਰਦਿਆਂ ਨੂੰ ਹੁੰਦਾ ਗਲਤ, ਘਰਦੇ ਵੀ ਗਲਤ ਸੋਚਦੇ ਆ ਵੀ।
ਹੂੰ। ਹੂੰ। ਘਰਦਿਆਂ ਨੂੰ ਕਿਤੇ ਨਾ ਕਿਤੇ ਲੱਗਦਾ ਕਿ ਕੋਈ ਗਲਤ ਕੰਮ ਕਰਦਾ ਆ।
ਹਾਂ, ਪਹਿਲਾਂ ਘਰਦਿਆਂ ਨੂੰ ਲੱਗਦਾ ਸੀ ਵੀ ਮੈਂ ਗਲਤ ਆ ਥੋੜ੍ਹਾ ਜਿਹਾ, ਵੀ ਫਿਲਹਾਲ ਹੁਣ ਨਹੀਂ ਲੱਗਦਾ।
ਹੂੰ। ਹੂੰ।
ਹੁਣ ਘਰ ਦੇ ਫੁੱਲ ਸਪੋਰਟ ਕਰਦੇ ਆ।
ਹੂੰ।
ਜੇ ਮੈਂ ਇੱਥੇ ਖੜਦਾ ਕਹਿ ਤਾ ਵੀ ਇੱਥੇ ਖੜਨਾ, ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ ਇੱਥੇ ਹੀ ਖੜਨਗੇ।
ਅੱਛਾ।
ਹਾਂਜੀ।
ਤੇ ਫਿਰ ਜਿਹੜੇ ਪਿੱਠ ਪਿੱਛੇ ਬੋਲਦੇ ਹੈਗੇ, ਹੁਣ ਵੀ ਬਹੁਤ ਸਾਰੇ ਬੋਲਦੇ ਹੋਣੇ, ਕੀ ਕੀ ਗੱਲਾਂ ਕਰਦੇ ਨੇ ਲੋਕ?
ਹੁਣ ਵੀ ਬਹੁਤ ਜ਼ਿਆਦਾ ਗੱਲਾਂ ਕਰਦੇ ਆ, ਬਹੁਤ ਗਲਤ ਗੱਲਾਂ ਕਰਦੇ ਆ। ਮੈਂ ਇੱਥੋਂ ਜੇ ਹੁਣ ਮੈਂ ਹੁਣ ਟੱਪ ਜੂ ਇੱਥੋਂ ਦੀ ਸੂਟ ਪਾ ਕੇ, ਹੁਣ ਲੋਕ ਹਾਸੜ ਚੱਕ ਦੇਣਗੇ, ਓਏ ਇਹ ਤਾਂ ਸੂਟ ਪਾਈ ਜਾਂਦਾ, ਅੱਜ ਇਹਦਾ ਟਾਈਮ ਚੱਕਦੇ ਚੱਲ ਗਏ, 100 ਰੁਪਈਏ ਲੈ ਲਾ, ਚੱਲ ਗਏ, ਐਂ ਕਰ ਲਾ।
ਹੂੰ। ਹੂੰ। ਹੂੰ।
ਤੇ ਵੀ ਇਹ ਤਾਂ ਲੌਂਡਾ ਗਾ, ਇੱਕ ਦੂਜੇ ਨੂੰ ਦੱਸਣਗੇ ਉਹ ਲੌਂਡਾ ਜਾਂਦਾ, ਉਹ ਲੌਂਡਾ ਜਾਂਦਾ, ਉਹ ਜਨਾਨਾ ਜਾਂਦਾ, ਉਹ ਟੈਂਪੂ ਜਾਂਦਾ, ਇੱਦਾਂ ਦਾ ਲੋਕ ਬੋਲਦੇ ਆ।
ਅੱਛਾ। ਅੱਛਾ।
ਆਪਾਂ ਤਾਂ ਲੋਕਾਂ ਨੂੰ ਇਹੀ ਕਹਿਣਾ ਵੀ ਹਾਥੀਆਂ ਨੂੰ ਕੁੱਤੇ ਭੌਂਕਦੇ ਹੁੰਦੇ ਆ, ਹਾਥੀ ਤਾਂ ਕੰਨ ਝੜਕਾ ਕੇ ਟੱਪ ਜਾਂਦੇ ਆ।
ਹੂੰ। ਹੂੰ। ਹੂੰ।
ਵੀ ਲੋਕਾਂ ਨੂੰ ਆਪਦੀ ਜ਼ਬਾਨ ਗੰਦੀ ਕਰਨਾ ਕਰੀ ਜਾਣਾ, ਵੀ ਅਸੀਂ ਤਾਂ ਆਪਦੇ ਕੰਮ ਤੋਂ ਪਿੱਛੇ ਹਟਦੇ ਨਹੀਂ।
ਹੂੰ।
ਠੀਕ ਆ, ਵੀ ਜਦੋਂ ਜ਼ਿਆਦਾ ਤਾਂ ਇਹੀ ਹੁੰਦਾ ਆਪਦੇ ਘਰ ਦੀ ਸਪੋਰਟ ਹੁੰਦੀ ਆ, ਹੈ ਨਾ ਜੀ।
ਹੂੰ।
ਜਦੋਂ ਘਰ ਦੀ ਸਪੋਰਟ ਆ, ਲੋਕ ਬੋਲੀ ਜਾਣ ਬੋਲੀ ਜਾਣ, ਆਪਾਂ ਨੂੰ ਕੋਈ ਕਿਸੇ ਦੀ ਕੋਈ ਪਰਵਾਹ ਨਹੀਂ।
ਹੂੰ।
ਪਰ ਆਪਾਂ ਫਿਰ ਵੀ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਸਾਰੇ ਨਹੀਂ ਗਲਤ, ਵੀ ਕੁਛ ਹੈਗੇ ਆ ਜਿਹੜੇ ਉਹ ਆਪਦੀ ਸੋਚ ਨੂੰ ਘਟੀਆ ਸੋਚ ਸਮਝਦੇ ਆ।
ਹੂੰ। ਹੂੰ।
ਵੀ ਉਹਨਾਂ ਨੂੰ ਐਂ ਕਹਿੰਦੇ ਆ ਵੀ ਹੱਥ ਬਣਦਾ ਮੈਂ ਸਾਰਿਆਂ ਮੂਹਰੇ, ਵੀ ਜਿਹੜੇ ਹੋਰ ਵੀ ਆ ਵੀ ਮੇਰੇ ਭਰਾ, ਉਹਨਾਂ ਨੂੰ ਵੀ ਨਾ ਗਲਤ ਬੋਲਣ।
ਹੂੰ।
ਸਾਰਿਆਂ ਵਾਸਤੇ ਇਹ ਇੰਟਰਵਿਊ ਆ ਵੀ ਕਿਸੇ ਨੂੰ ਸਾਡੀ ਰਿਸਪੈਕਟ ਕਰਨ, ਵੀ ਪਿਆਰ ਕਰਨ, ਵੀ ਗਲਤ ਨਾ ਬੋਲਣ।
ਹੂੰ। ਹੂੰ। ਹੂੰ।
ਵੀ ਆਪਣੀਆਂ ਹੁਣ ਜੇ ਕਿਸੇ ਨੇ ਗਲਤ ਬੋਲਤਾ, ਕਿਸੇ ਦਾ ਭਰਾ ਵੀ ਖੜਾ, ਕਿਸੇ ਦਾ ਰਿਸ਼ਤੇਦਾਰ ਵੀ ਖੜਾ, ਵੀ ਉਹਨਾਂ ਨੂੰ ਗਲਤ ਨਾ ਬੋਲਿਆ ਜਾਵੇ, ਵੀ ਓਨਾ ਹੀ ਪਿਆਰ ਦਿੱਤਾ ਜਾਵੇ ਜਿੰਨਾ ਵੀ ਹੋਰ ਆਪਾਂ ਵੱਡੇ ਆਰਟਿਸਟ ਨੂੰ ਦਿੰਦੇ ਹਾਂ, ਹੈ ਨਾ।
ਹੂੰ। ਹੂੰ। ਹੂੰ।
ਵੀ ਸਾਨੂੰ ਤਾਂ ਇਹੀ ਸਮਝਦੇ ਆ ਹੋਰ ਇਹਨੇ ਕੀ ਕਰਨਾ, ਸ਼ਾਰਟ ਮੂਵੀ ਵਾਲਾ ਹੀ ਆ।
ਹੂੰ।
ਤਾਂਹੀਓ ਜੀ ਇਸ ਕਰਕੇ।
ਜੀ, ਜਦੋਂ ਪਰਿਵਾਰ ਦੇ ਵਿੱਚ ਇੰਨਾ ਝਗੜਾ ਹੁੰਦਾ ਸੀ ਜਾਂ ਲੋਕ ਇੰਨਾ ਪੁੱਠਾ ਸਿੱਧਾ ਬੋਲਦੇ ਸੀ, ਫਿਰ ਕਦੇ ਸੋਚਿਆ ਨਹੀਂ ਵੀ ਆਪਾਂ ਛੱਡ ਦਈਏ ਇਹ ਕੰਮ?
ਸੋਚਿਆ ਸੀ ਜੀ ਪਹਿਲਾਂ, ਅੱਜ ਤੋਂ 1.5 ਸਾਲ ਪਿੱਛੇ ਸੋਚਿਆ ਸੀ ਵੀ ਚੱਲ ਛੱਡ ਪਰੇ, ਵੀ ਆਪਾਂ ਨਹੀਂ ਇਹ ਕੰਮ ਕਰਨਾ। ਫਿਰ ਮੇਰੀ ਮੰਮੀ ਕਹਿੰਦੀ ਤੂੰ ਟੈਨਸ਼ਨ ਨਾ ਲੈ, ਵੀ ਮੈਂ ਤੇਰੇ ਨਾਲ ਆ, ਵੀ ਤੂੰ ਇਹ ਕੰਮ ਤੋਂ ਪਿੱਛੇ ਨਾ ਹਟ।
ਹੂੰ। ਹੂੰ।
ਵੀ ਫਿਰ ਮੇਰੀ ਮੰਮੀ ਦੱਸਦੀ ਹੁੰਦੀ ਸੀ, ਫਿਰ ਜਿਵੇਂ ਟੈਲੀਵਿਜ਼ਨ 'ਚ ਆਉਂਦੇ ਹਨਾ, ਲੇਡੀਜ਼ ਗੈਟਅਪ ਦੇ ਵੱਡੇ ਵੱਡੇ ਆਰਟਿਸਟ ਕੰਮ ਕੀਤਾ ਹਨਾ, ਤੁਸੀਂ ਵੀ ਦੇਖਦੇ ਹੋਵੋਗੇ।
ਹੂੰ। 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 ਹੂੰ।
ਫਿਰ ਉਹਨਾਂ ਨੂੰ ਦਿਖਾਉਂਦੀ ਵੀ ਆਹ ਦੇਖੋ ਆ ਵੀ ਮੁੰਡੇ ਆ, ਵੀ ਮੈਂ ਕਿਹੜਾ ਵੀ 24 ਘੰਟੇ ਲੇਡੀਜ਼ ਗੈਟਅਪ ਦੇ ਵਿੱਚ ਰਹਿਣਾ।
ਹੂੰ। ਹੂੰ।
ਹੁਣ ਤੁਸੀਂ ਦੇਖਿਆ ਹੀ ਹੈ ਮੇਰਾ ਕੰਮ ਆ, ਆਪਾਂ ਘਰੇ ਮੁੰਡੇ ਵਾਲੀ ਲੁੱਕ 'ਚ ਰਹਿੰਦੇ ਹਾਂ, ਵੀ ਆਪਦਾ ਕੰਮ ਕੱਪੜੇ ਸਿਉਣਾ ਗਾ।
ਹੂੰ। ਹੂੰ। ਹੂੰ।
ਵੀ ਫਿਲਹਾਲ ਆਪਾਂ ਹੁਣ ਕਿਸੇ ਦੀ ਪਰਵਾਹ ਜਮਾਂ ਨਹੀਂ ਕਰਦੇ।
ਹੂੰ।
ਪਰ ਜੇ ਇੱਥੇ ਚਾਰ ਬੰਦੇ ਆ ਕੇ ਮੈਨੂੰ ਕੁਛ ਵੀ ਬੋਲੀ ਜਾਣ, ਮੇਰੇ ਤਾਂ ਇੱਧਰਲੇ ਕੰਨ 'ਚ ਪੈ ਜੂਗੀ, ਇੱਧਰਲੇ ਕੰਨ 'ਚੋਂ ਨਿਕਲ ਜੂਗੀ।
ਹੂੰ। ਅੱਛਾ।
ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰਦੇ।
ਅੱਛਾ, ਤੇ ਕਦੇ ਕਿਸੇ ਨੇ ਫਿਰ ਗਲਤ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ?
ਕਰਦੇ ਆ, ਬਹੁਤ ਜ਼ਿਆਦਾ ਕਰਦੇ ਆ।
ਹੂੰ।
ਹੁਣ ਮੇਰੀ ਇਹ ਜ਼ਰੂਰਤ ਨਹੀਂ ਵੀ ਮੇਰੇ ਸੂਟ ਪਾਇਆ ਲੇਡੀਜ਼ ਗੈਟਅਪ ਦੇ ਵਿੱਚ ਵੀ ਮੈਂ ਇੱਥੋਂ 2-10 ਕਦਮ ਅੱਗੇ ਵਗ ਜੂ।
ਹੂੰ। ਅੱਛਾ।
ਵੀ ਇੰਨਾ ਲੋ ਆਈ ਨਹੀਂ ਪਤਾ ਕੋਈ ਮੋਟਰਸਾਈਕਲ ਕੇ ਪਿੱਛੇ ਆ ਜੇ।
ਅੱਛਾ।
ਵੀ ਲੋਕਾਂ ਨੇ ਉਹਦੇ 'ਚ ਗਲਤੀ ਨਹੀਂ ਕੱਢਣੀ, ਮੇਰੇ 'ਚ ਕੱਢਣਗੇ।
ਹੂੰ।
ਆਖਣਗੇ ਇਹ ਪਿੱਛੇ ਇਹਦੇ ਲੱਗ ਇਹ ਲਿਆਇਆ ਹੋਣਾ, ਇਸ਼ਾਰੇ ਛੱਪੇ ਇਹਨੇ ਕੀਤੇ ਹੋਣੇ ਆ, ਮੇਰੇ 'ਚ ਗਲਤੀ ਕੱਢਣਗੇ।
ਹੂੰ। ਅੱਛਾ, ਤੇ ਕਦੇ ਕੋਈ ਇਦਾਂ ਦੀ ਘਟਨਾ ਵਾਪਰੀ ਜਿੱਥੇ ਕਿ ਲੱਗਦਾ ਹੋਵੇ ਕਿ ਯਾਰ ਕਿਉਂ ਮੈਨੂੰ ਰੱਬ ਨੇ ਇਦਾਂ ਦਾ ਰੂਪ ਦਿੱਤਾ ਕਿ ਮੇਰੇ ਨਾਲ ਇੰਨਾ ਗਲਤ ਹੁੰਦਾ?
ਹਾਂਜੀ।
ਕਦੇ ਕੋਈ ਘਟਨਾ ਐਸੀ ਘਟਨਾ ਦੱਸੋ।
ਘਟਨਾ ਜੀ ਹੁਣ ਅਸੀਂ ਇੱਧਰ ਇੱਕ ਪਿੰਡ ਗਏ ਸੀਗੇ, ਉੱਥੇ ਅਸੀਂ ਆਪਾਂ ਉਹ ਪਿੰਡ ਦਾ ਨਾਂ ਨਹੀਂ ਲੈਣਾ ਚਾਹੁੰਦੇ।
ਹੂੰ।
ਉੱਥੇ ਸਾਡਾ ਪ੍ਰੋਗਰਾਮ ਸੀਗਾ ਰਾਤ ਦਾ।
ਹੂੰ।
ਮੈਨੂੰ ਸਾਡੇ ਰਿਸ਼ਤੇਦਾਰ ਹੀ ਛੱਡਣ ਵਗ ਗਏ, ਮੈਨੂੰ ਉਹਨਾਂ ਨੇ ਐਂਟਰੀ ਕਰਤੀ।
ਹੂੰ।
ਉੱਥੇ ਇੰਨੇ ਮੁੰਡੇ ਇਕੱਠੇ ਹੋ ਗਏ ਵੀ ਉੱਥੋਂ ਮੇਰੀ ਜਾਨ ਬਚ ਕੇ ਆ ਗਈ।
ਹੂੰ। ਅੱਛਾ।
ਵੀ ਇੰਨੇ ਵੀ ਇਕੱਠੇ ਹੋ ਗਏ ਉੱਥੇ, ਮੈਨੂੰ ਕਮਰੇ 'ਚ ਬੰਦ ਕਰਤਾ।
ਹੂੰ।
ਮੁੰਡੇ ਐਂ ਸੋਚਦੇ ਸੀ ਸਾਰੇ ਵੀ ਕੁਛ ਤਾਂ ਕੋਈ ਗਲਤ ਵੀ ਸੋਚਦੇ, ਕੁਛ ਮੈਨੂੰ ਦੇਖਣ ਬਾਰੇ ਵੀ ਲੋਕਾਂ ਦੀ ਪ੍ਰਤੀ ਵੀ ਸੋਚ ਗਲਤ ਆ, ਵੀ ਆਪਾਂ ਲੋਕ ਦੇ ਵੀ ਕੁਛ ਵੀ ਆਪਾਂ ਐਂ ਨਹੀਂ ਕਹਿੰਦੇ ਵੀ ਮੈਨੂੰ ਜਮਾਂ ਹੀ ਗਲਤ ਆ ਵੀ ਆਪਾਂ ਉਹ ਕਰਦੇ ਆ, ਵੀ ਆਪਾਂ ਐਂ ਨਹੀਂ ਸਮਝਦੇ ਵੀ ਸਾਡੀਆਂ ਅਗਾਂਹ ਉੱਥੇ ਬੁੜੀਆਂ ਵੀ ਬੈਠੀਆਂ, ਭੈਣਾਂ ਵੀ ਬੈਠੀਆਂ, ਉਹਨਾਂ ਨੇ ਸਾਰਿਆਂ 'ਚ ਗਲਤੀ ਮੇਰੀ ਕੱਢਣੀ ਆ।
ਹੂੰ ਹੂੰ
ਵੀ ਆਪਾਂ ਐਂ ਕਹਿਣੇ ਆ ਵੀ ਕਿਸੇ ਨੂੰ ਵੀ ਗਲਤ ਨਾ ਬੋਲੋ।
ਹੂੰ ਬਿਲਕੁਲ। sonu jhumba ਸਾਡੇ ਨਾਲ ਸੀਗੇ, ਇਹਨਾਂ ਦੇ ਨਾਲ ਗੱਲਬਾਤ ਕੀਤੀ। ਤੇ ਫਿਰ ਗਲਤ ਬੋਲਣ ਵਾਲੇ ਜਿਹੜੇ ਗਲਤ ਕਮੈਂਟ ਵੀ ਕਰਦੇ ਆ, ਗਲਤ ਬੋਲਦੇ ਆ ਜਾਂ ਫਿਰ ਕਈ ਵਾਰ ਤੁਹਾਨੂੰ ਡੀਮੋਟੀਵੇਟ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਜੀ ਮੇਰਾ ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਆਪ ਸਾਰਿਆਂ ਮੂਹਰੇ ਆ ਬੇਨਤੀ ਵੀ ਜਿਹੜੇ ਬੈਡ ਕਮੈਂਟ ਕਰਦੇ ਆ, ਪਲੀਜ਼ ਸਾਨੂੰ ਪਿਆਰ ਕਰੋ। ਜਿਵੇਂ ਸਾਨੂੰ ਮੂਵੀਆਂ 'ਚ ਦੇਖਦੇ, ਸ਼ੂਟ ਮੂਵੀਆਂ 'ਚ ਮੇਰਾ ਕਰੈਕਟਰ ਸ਼ਿੰਦੀ ਦਾ ਅਤੇ ਪਿੰਡ ਮੇਰਾ ਝੁੰਬਾ ਹੈ ਨਾ, ਵੀ ਸਾਰਿਆਂ ਨੂੰ ਕਿਸੇ ਨੂੰ ਗਲਤ ਨਾ ਬੋਲੋ, ਵਧੀਆ ਪਿਆਰ ਕਰੋ।
ਹੂੰ ਹੂੰ
ਜੇ ਕਿਸੇ ਨੂੰ ਚੰਗਾ ਨਹੀਂ ਨਾ ਕਹਿਣਾ, ਉਹਨੂੰ ਮਾੜਾ ਵੀ ਨਾ ਕਹੋ ਹੈ ਨਾ, ਵੀ ਨਿੱਕੀ ਜਿਹੀ ਗੱਲ ਪਿੱਛੇ ਇਸ਼ੂ ਨਾ ਬਣਾਓ ਹੈ ਨਾ।
ਜੀ ਬਿਲਕੁਲ ਜੀ। sonu jhumba ਸਾਡੇ ਨਾਲ ਸੀਗੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਬਹੁਤ ਸਾਰੀਆਂ ਮੁਸ਼ਕਿਲਾਂ ਆਉਂਦੀਆਂ ਨੇਗੀਆਂ, ਬੇਸ਼ੱਕ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਇਹਨਾਂ ਨੂੰ ਇਹ ਗੈਟਅਪ ਪਾਉਣਾ ਪੈਂਦਾ ਹੈ, ਪਰ ਫਿਰ ਵੀ ਲੋਕ ਬਹੁਤ ਮੰਦਾ ਚੰਗਾ ਬੋਲਦੇ ਨੇ, ਉਹਨਾਂ ਦੀਆਂ ਤਾਨੇ ਮਿਹਣੇ ਜਿਹੜੇ ਸੁਣਨੇ ਪੈਂਦੇ ਨੇ। ਉਮੀਦ ਹੈ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ।